ਜੀ, ਬਿਲਕੁਲ ਸਮਾਂ ਤੋਂ ਮੇਰੇ 'ਚ ਐਨਰਜੀ ਦੁੱਗਣੀ ਹੋ ਗਈ ਜੀ।
ਐਨਰਜੀ ਦੁੱਗਣੀ ਹੋ ਗਈ, ਤੁਸੀਂ ਦੇਖ ਸਕਦੇ ਹੋ ਦੋਸਤੋ ਵੀ ਮਤਲਬ ਪਹਿਲਾਂ ਸਰੀਰ ਡਿੱਗੂ ਡਿੱਗੂ ਜਿਹਾ ਕਰੀ ਜਾਂਦਾ ਹੋਊਗਾ ਹਨਾ?
ਹਾਂਜੀ, ਪਹਿਲਾਂ ਬੈੱਡ ਤੋਂ ਉੱਠਣ ਦਾ ਜੀ ਨਹੀਂ ਕਰਦਾ ਸੀ, ਹੁਣ ਤਾਂ ਸ਼ਾਮ ਨੂੰ ਰਾਤ ਤੱਕ ਵੀ ਸੈਰ ਕਰੀ ਜਾਂਦੇ ਹਾਂ ਜੀ।
ਖੁਦ ਹੈਰਾਨ ਆ ਗਏ ਕਿ ਇੱਦਾਂ ਇੱਦਾਂ ਦੀਆਂ ਪ੍ਰੋਬਲਮ ਆਪਣੀਆਂ ਸੈੱਟ ਹੋ ਰਹੀਆਂ, ਜਿੱਦਾਂ ਹੁਣ ਲੇਡੀਜ਼ ਪ੍ਰੋਬਲਮ ਹੋ ਗਈ ਪੀਸੀਓਡੀ ਵਗੈਰਾ ਦੀ, ਪੀਰੀਅਡ ਨਹੀਂ ਆਉਣੇ ਕਿਸੇ ਲੇਡੀਜ਼ ਨੂੰ, ਕਿਉਂਕਿ ਮੈਨੂੰ ਪਿਛਲੇ ਤਿੰਨ ਸਾਲਾਂ ਤੋਂ ਖੁਦ ਨੂੰ ਇਹ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਯਾਨੀ ਕਿ ਮੈਨੂੰ ਵਨ ਈਅਰ ਦਾ ਪੀਰੀਅਡ ਸਕਿਪ ਹੋ ਜਾਂਦੇ ਸੀ, ਨਹੀਂ।
ਹਾਂਜੀ। ਹੂੰ
ਤੇ ਉਹਨਾਂ ਨੇ ਮੇਰੇ ਇੰਜੈਕਸ਼ਨ ਵੀ ਲਾਤਾ ਸੀਗਾ ਤੇ ਉਹ ਕਹਿੰਦੇ ਵੀ ਬਸ ਲਾਸਟ ਆਪਸ਼ਨ ਆ ਵੀ ਜਾਂ ਤਾਂ ਤੁਸੀਂ weight ਘਟਾਓ ਤੇ ਜਾਂ ਤੁਸੀਂ ਫਿਰ ਆਪਰੇਟ ਹੋਊਗਾ।
ਹੂੰ ਹੂੰ ਆਪਰੇਟ ਹੋਊਗਾ।
ਹਾਂ ਵੀਰੇ, ਮੈਂ ਬਿਲਕੁਲ ਨੋ ਨੋਰਮਲ ਆ ਤੇ ਮੈਂ ਬੈੱਡ ਰੈਸਟ ਤੇ ਸੀਗੀ।
ਮਿੱਤਰੋ, ਆਹ ਭੈਣ ਉਹਨਾਂ ਨੇ ਪੂਰੇ ਪੰਜਾਬ ਦਾ ਠੇਕਾ ਲੈ ਲਿਆ, ਕਹਿੰਦੇ ਕਿਸੇ ਨੂੰ ਮੋਟਾ ਰਹਿਣ ਨਹੀਂ ਦੇਣਾ, ਸਾਰਿਆਂ ਨੂੰ ਪਤਲਾ ਕਰਨਾ, ਤੰਦਰੁਸਤ ਕਰਨਾਗਾ। ਆਹ ਜਿਹੜੇ ਸਾਰੇ ਵੀਰਾਂ ਭੈਣਾਂ ਨੂੰ ਤੁਸੀਂ ਦੇਖ ਰਹੇ ਹੋ, ਸਾਰਿਆਂ ਨੇ ਵਜ਼ਨ ਘਟਾਇਆਗਾ। ਕਿਸੇ ਨੇ ਦਸ ਕਿਲੋ ਘਟਾਇਆ, ਕਿਸੇ ਨੇ ਕਿੰਨਾ ਘਟਾਇਆ, ਕਿਸੇ ਨੇ ਕਿੰਨਾ। ਆਹ ਭੈਣ ਦਾ ਸੌ ਕਿਲੋ ਵਜ਼ਨ ਸੀਗਾ, ਤੁਸੀਂ ਮੰਨੋਗੇ? ਤੇ ਬਾਕੀ ਦੀ ਗੱਲਬਾਤ ਭੈਣ ਉਹਨਾਂ ਨਾਲ ਕਰਦੇ ਆ ਵੀ ਕਿਵੇਂ ਘਟਾਉਣੇ ਹੋ, ਕੀ ਪ੍ਰੋਸੈਸ ਆ ਤੁਹਾਡਾ, ਵੀ ਕਿਤੇ ਸਾਰੀਆਂ ਚੀਜ਼ਾਂ ਇਹ ਤਾਂ ਨਹੀਂ ਕਹਿੰਦੇ ਵੀ ਕੁਝ ਨਹੀਂ ਖਾਣਾ। ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ ਚੋਂ ਜੀ?
ਬਹੁਤ ਵਧੀਆ ਵੀਰੇ।
ਤੁਸੀਂ ਦੱਸੋ ਜੀ, ਤੁਹਾਡੇ 'ਚ ਕਿੰਨਾ ਵਜ਼ਨ ਸੀਗਾ ਸਭ ਤੋਂ ਪਹਿਲਾਂ?
ਵੀਰੇ ਮੇਰੇ ਚ ਸੌ ਕਿੱਲੋ ਦੀ।
ਅੱਜ ਕਿੰਨਾ ਵਜ਼ਨ ਹੈ ਜੀ ਤੁਹਾਡੇ 'ਚ?
ਅੱਜ ਵੀਰੇ ਮੇਰੇ 'ਚ ਪੈਂਹਠ ਕਿੱਲੋ ਆ।
ਤੰਦਰੁਸਤ ਹੋ ਪੂਰੇ?
ਹਾਂ, ਬਿਲਕੁਲ ਪੂਰੇ ਹੀ ਵੀਰੇ। ਮੈਂ ਤਿੰਨ ਮਹੀਨਿਆਂ ਦੇ ਵਿੱਚ ਪੈਂਤੀ ਕਿੱਲੋ weight lose ਕੀਤਾ ਵੀਰੇ।
ਹਾਂ। ਵੀ ਤੇ ਬਹੁਤ ਬਾਈਆਂ ਦੇ ਮਨ 'ਚ ਆਉਂਦੇ ਨੇ, ਬ- ਭੈੜੇ ਭੈੜੇ ਖਿਆਲ ਆਉਂਦੇ ਨੇ ਵੀ ਇਹ ਬਿਮਾਰੀਆਂ ਲਾ ਦਿੰਦੀਆਂ ਜਿਹੜੀਆਂ ਤੁਸੀਂ ਚੀਜ਼ਾਂ ਖਵਾਉਣੇ ਹੋਗੇ, ਵੀ ਇਹ ਸਮਝਾਓ ਵੀ ਕੀ ਚੀਜ਼ ਹੈ ਤੁਹਾਡੀ ਇਹ।
ਜੀ ਵੀਰੇ। ਵੀਰੇ ਨਿਊਟ੍ਰੀਸ਼ਨ ਆ ਇਹ, ਕੁਛ ਵੀ ਨਹੀਂ ਹੈਗਾ ਇਦਾਂ ਦਾ।
ਹਾਂ।
ਇਹ ਵੈਜੀਟੇਬਲ, ਫਰੂਟਸ ਤੇ ਸਬਜ਼ੀਆਂ ਤੋਂ ਹੀ ਬਣਿਆ ਹੋਇਆ ਹੈ ਜੀ।
ਹੂੰ। ਅੱਛਾ।
ਜਿਹੜਾ ਮਿਸ਼ਰਣ ਆ ਇਹਦੇ ਨਾਲ ਜੀ, ਆਪਾਂ ਸੱਠ ਪਰਸੈਂਟ ਤਾਂ ਆਪਾਂ ਘਰ ਦਾ ਹੀ ਖਾਣਾ ਹੈ, ਜਿਹੜਾ ਆਪਣੀ ਡਾਈਟ ਆ ਉਹ ਹੋਮ ਡਾਈਟ ਹੀ ਆ ਤੇ ਚਾਲੀ ਪਰਸੈਂਟ ਵਰਕ ਕਰਦਾ ਇਹ।
ਹੂੰ। ਕਿਸੇ ਚੀਜ਼ ਦੀ ਖਾਣ ਦੀ ਰੋਕ ਟੋਕ?
ਵੀਰੇ ਕੁਛ ਵੀ ਨਹੀਂ ਰੋਕ ਟੋਕ ਹੈਗੀ। ਅਸੀਂ ਆਪਣੇ ਆਲੂ ਵਾਲੇ ਪਰਾਂਠੇ ਵੀ ਦਿੰਦੇ ਹਾਂ ਖਾਣ ਨੂੰ ਡਾਈਟ ਦੇ ਵਿੱਚ, ਆਪਣੇ ਸੈਂਡਵਿਚ ਹੋ ਗਿਆ, ਲਾਈਕ ਜਿਵੇਂ ਲੋਕਾਂ ਨੂੰ ਹੁਣ ਬਹੁਤ ਜ਼ਿਆਦਾ ਪਸੰਦ ਆ, ਗੋਲ ਗੱਪੇ ਹੋ ਗਏ, ਸਾਰਾ ਕੁਛ ਦਿੰਦੇ ਹਾਂ ਵੀਰੇ ਡਾਈਟ ਦੇ ਵਿੱਚ।
ਹਾਂ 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 ਸਾਰਾ ਕੁਝ ਦਿੰਦੇ ਹੋ।
ਹਾਂਜੀ।
ਤੇ ਇੱਕ ਮੇਰੀ ਹੋਰ ਸਵਾਲ ਆਈ ਵੀ ਮਤਲਬ ਤੁਸੀਂ ਆਪਦੇ ਆਪ ਖਾਧਾ ਗਾ ਤੇ ਤੁਹਾਡੇ ਪਰਿਵਾਰ ਚੋਂ ਹੋਰ ਕਿਸੇ ਨੇ ਖਾਇਆ ਹੈ?
ਹਾਂਜੀ ਵੀਰੇ, ਮੇਰੀ ਬੇਟੀ ਨੇ ਖਾਧਾ ਏ।
ਅੱਛਾ, ਵੀ ਬੱਚਿਆਂ ਨੂੰ ਵੀ ਕੋਈ ਨੁਕਸਾਨ ਨਹੀਂ ਹੈਗਾ?
ਹਾਂਜੀ, ਮੇਰੇ ਹਸ ਨਹੀਂ ਵੀਰੇ, ਕੋਈ ਨੁਕਸਾਨ ਨਹੀਂ। ਮੇਰੇ ਹਸਬੈਂਡ ਬਾਹਰ ਨੇ ਯੂ ਐਸ ਏ, ਮੈਂ ਉਹਨਾਂ ਨੂੰ ਵੀ ਪ੍ਰੋਡਕਟ ਭੇਜਿਆ ਏ।
ਹਾਂ। ਅੱਛਾ, ਬਾਹਰੇ ਵੀ ਭੇਜ ਦਿਓ।
ਹਾਂਜੀ, ਮੈਂ ਆਪਣੇ ਹਸਬੈਂਡ ਹਾਂਜੀ, ਮੇਰੀ ਬੇਟੀ ਵੀਰੇ ਇੱਥੇ ਖੜੇ ਆ ਨਾਲ।
ਤੁਹਾਡੀ ਬੇਟੀ ਉਰੇ ਹੈਗੀ ਇੱਥੇ ਇਸ ਟਾਈਮ? ਅੱਛਾ, ਆ ਇੱਧਰ।
ਹਾਂਜੀ ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਭੈਣ, ਤੁਹਾਡਾ ਕਿੰਨਾ weight ਸੀਗਾ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਜੀ ਸੱਤਰ ਕਿੱਲੋ।
ਅੱਛਾ, ਤੁਸੀਂ ਨੇ ਕਿੰਨਾ weight ਘਟਾਇਆ?
ਮੈਂ ਜੀ ਦੋ ਮਹੀਨਿਆਂ ਦੇ ਵਿੱਚ ਬਾਰਾਂ ਕਿੱਲੋ ਆਪਣਾ weight ਕਰਿਆ।
ਦੋ ਮਹੀਨਿਆਂ ਦੇ ਵਿੱਚ ਬਾਰਾਂ ਕਿਲੋ ਘਟਾਇਆ। ਮਿੱਤਰੋ, ਬੱਚੇ ਵੀ ਖਾ ਸਕਦੇ ਨੇਗੇ, ਮਤਲਬ ਵੀ ਸਭ ਤੋਂ ਵੱਧ ਏਜ ਕਿੰਨੀ ਤੱਕ ਖਾ ਸਕਦੇ ਨੇਗੇ?
ਵੀਰੇ ਆਪਣੇ ਚਾਰ ਪੰਜ ਸਾਲ ਤੋਂ ਲੈ ਕੇ ਸੌ ਸਾਲ ਦਾ ਕੋਈ ਏਜ ਕੋਈ ਮੈਟਰ ਨਹੀਂ ਕਰਦੀ ਇਹਦੇ ਵਿੱਚ।
ਹਾਂ,
ਮੇਰੇ ਬ੍ਰਦਰ ਨੇ, ਇਹਨਾਂ ਨੇ ਵੀ ਖਾਧਾ। ਪਹਿਲਾਂ ਅਸੀਂ ਆਪਣੇ ਘਰ ਤੋਂ ਸ਼ੁਰੂ ਕੀਤਾ ਜੀ।
ਵੀ ਮਤਲਬ ਐਨਰਜੀ ਦਿੰਦੀਆਂ ਨੇ ਚੀਜ਼ਾਂ ਇਹ, ਹੋਰ ਬਿਮਾਰੀਆਂ ਵੀ ਠੀਕ ਕਰਦੀਆਂ ਨੇ?
ਹਾਂਜੀ ਪੂਰੀ ਜੀ। ਹਾਂਜੀ ਵੀਰੇ, ਜਿੰਨੀਆਂ ਵੀ ਆਪਣੀਆਂ ਬਿਮਾਰੀਆਂ ਨੇ, ਜਿਵੇਂ ਹੁਣ ਮੈਨੂੰ ਆਪਣੀ ਸਰਵਾਈਕਲ ਸੀਗਾ ਵੀਰੇ, ਮਾਈਗ੍ਰੇਨ ਸੀਗਾ ਤੇ ਮੇਰੀ ਮੈਡੀਸਨ ਚੱਲਦੀ ਤੀ ਤੇ ਮੈਨੂੰ ਡਿਸਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਮੈਨੂੰ ਤਾਂ ਆਪਰੇਟ ਦੱਸਿਆ ਹੋਇਆ ਸੀਗਾ ਡਾਕਟਰ ਨੇ।
ਹਾਂ, ਠੀਕ ਆ। ਹਾਂ।
ਆਪਣੇ ਅੰਬਾਲੇ ਤੋਂ ਡਾਕਟਰ ਸੀਗੇ, ਚਾਹੇ ਵੀ ਮੈਂ ਦੱਸ ਵੀ ਸਕਦੀ ਹਾਂ, ਤੇ ਉਹਨਾਂ ਨੇ ਮੇਰੇ ਇੰਜੈਕਸ਼ਨ ਵੀ ਲਾਤਾ ਸੀਗਾ ਤੇ ਉਹ ਕਹਿੰਦੇ ਵੀ ਬਸ ਲਾਸਟ ਆਪਸ਼ਨ ਆ ਵੀ ਜਾਂ ਤਾਂ ਤੁਸੀਂ weight ਘਟਾਓ ਤੇ ਜਾਂ ਤੁਸੀਂ ਫਿਰ ਆਪਰੇਟ ਹੋਊਗਾ।
ਹੂੰ ਹੂੰ ਆਪਰੇਟ ਹੋਊਗਾ।
ਹਾਂ ਵੀਰੇ, ਮੈਂ ਬਿਲਕੁਲ ਨੋ ਨੋਰਮਲ ਆ ਤੇ ਮੈਂ ਬੈੱਡ ਰੈਸਟ ਤੇ ਸੀਗੀ ਤੇ ਹੁਣ ਮੈਨੂੰ ਅੱਜ ਕੋਈ ਵੀ ਪ੍ਰੋਬਲਮ ਨਹੀਂ। ਜਿਹੜੀ ਮੈਂ ਡੇਲੀ ਮੇਰੇ ਜਿਹੜੀ ਦਰਦ ਦੀ ਗੋਲੀ ਸੀ ਉਹ ਸਰਾਣੇ ਵਾਂਗ ਹੀ ਸੀਗੀ ਵੀ ਸਰਾਣੇ ਹੀ ਰਹਿੰਦੀ ਆ, ਵੀ ਡੇਲੀ ਲੈਂਦੀ ਸੀਗੀ।
ਤੇ ਮਿੱਤਰੋ, ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਆ ਸਾਰੇ ਵੀਰ ਭਾਈ ਅਹ ਮਤਲਬ ਉਦਾਹਰਨ ਹੀ ਨੇ ਆਪਣੇ ਲਵੇ, ਸਾਰਿਆਂ ਤੋਂ ਆਪਾਂ ਰਿਵਿਊ ਜਾਣਾਂਗੇ। ਤੁਸੀਂ ਵੀ ਭੈਣ ਵਜਨ ਘਟਾਇਆ ਜੀ?
ਹਾਂਜੀ ਵੀਰ ਜੀ।
ਤੁਸੀਂ ਕਿੰਨਾ ਘਟਾਇਆ ਜੀ?
ਭਾਜੀ, ਮੈਂ ਢਾਈ ਮਹੀਨਿਆਂ ਦੇ ਵਿੱਚ ਆਪਣਾ ਮੰਨ ਕੇ ਚਲੋ ਬਾਈ ਕਿਲੋ weight ਘਟਾਇਆ ਜੀ।
ਬਾਈ ਕਿਲੋ ਘਟਾਇਆ, ਕੋਈ ਨੁਕਸਾਨ ਹੋਇਆ ਹੋਵੇ?
ਹਾਂਜੀ। ਕੋਈ ਵੀ ਨਹੀਂ ਭਾਜੀ, ਸਗੋਂ ਜਿਹੜੀਆਂ ਕਿ ਮੇਰੇ ਨੌ ਸੌ ਦਾ ਇੱਕ ਇੰਜੈਕਸ਼ਨ ਲੱਗਦਾ ਹੁੰਦਾ ਸੀ ਮਹੀਨੇ ਦੇ ਵਿੱਚ, ਜਿੱਦਾਂ ਲੇਡੀਜ਼ ਪ੍ਰੋਬਲਮ ਆ ਜਾਂਦੀਆਂ ਨੇ, ਪਰ ਮੈਨੂੰ ਉਹਦੇ ਵੱਲੋਂ ਹੁਣ ਮੈਂ ਬਿਲਕੁਲ ਓਕੇ ਹਾਂ।
ਹੂੰ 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 ਹਾਂ ਹਾਂ ਇੱਕ ਨੁਕਸਾਨ ਕਹਿੰਦੇ ਹੁੰਦਾ ਤੁਹਾਡਾ ਸੂਟਾਂ ਵਾਲਾ ਕਹਿੰਦੇ ਆ ਜੀ, ਉਹ ਬਾਹਲਾ ਕਰ।
ਉਹ ਤਾਂ ਚਲੋ ਜੀ ਹੁਣ ਹੋਣਾ ਹੀ ਚਾਹੀਦਾ, ਕਿਉਂਕਿ ਚਲੋ ਜੇ ਹੁਣ ਆਪਾਂ ਸਲਿਮ ਹੋਏ ਆ ਤਾਂ ਥੋੜ੍ਹਾ ਬਹੁਤਾ ਤਾਂ ਪੈਂਦਾ ਹੀ ਹੈਗਾ ਫਰਕ।
ਹਾਂ, ਚਲੋ ਉਹ ਦਾਨ ਕਰ ਦਿਓ ਸੂਟ ਜੇ ਕਿਸੇ।
ਹਾਂਜੀ ਹਾਂਜੀ, ਉਹ ਤਾਂ ਕੋਈ ਚੱਕਰ ਨਹੀਂ। ਜਿੱਥੇ ਆਪਾਂ ਡਾਕਟਰਾਂ ਨੂੰ ਮੰਨ ਕੇ ਚਲੋ, ਜੇ ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਪੰਜ ਛੇ ਸੌ ਰੁਪਇਆ ਤਾਂ ਡਾਕਟਰ ਨੂੰ ਪਹਿਲਾਂ ਉਹਨਾਂ ਦਾ ਮੂੰਹ ਦੇਖਣ ਦਾ ਪੈਸੇ ਹੀ ਦੇਣੇ ਪੈਂਦੇ ਜੀ, ਅਤੇ ਹੁਣ ਆਪਣਾ ਉਹ ਤੋਂ ਖਹਿੜਾ ਛੁੱਟ ਗਿਆ ਏ।
ਹਾਂ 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 ਹਾਂ
ਜਿਹੜੀ ਹੁਣ ਮੰਨ ਕੇ ਚਲੋ ਆਪਾਂ ਨਿਊਟ੍ਰੀਸ਼ਨ ਲੈਂਦੇ ਹਾਂ ਤਾਂ ਕੋਈ ਸਾਈਡ ਇਫੈਕਟ ਨਹੀਂ ਆਪਾਂ ਨੂੰ, ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਆ ਜਿਹੜੇ ਕਿ ਅਸੀਂ ਖੁਦ ਨੂੰ ਨਹੀਂ ਪਤਾ ਵੀ ਇਹਨਾਂ ਨੇ ਇਹ ਪ੍ਰੋਬਲਮਾਂ ਠੀਕ ਹੋ ਰਹੀਆਂ।
ਹੂੰ ਹੂੰ
ਹੁਣ ਮੇਰੇ ਹਸਬੈਂਡ ਨੇ ਜੀ ਨਿਊਟ੍ਰੀਸ਼ਨ ਲੈਤਾ, ਮੈਂ ਉਹਨਾਂ ਨੂੰ ਜਦੋਂ ਆਪਣਾ ਕਲੱਬ ਓਪਨ ਕੀਤਾ ਉਸ ਤੋਂ ਬਾਅਦ ਉਹਨਾਂ ਨੂੰ ਸ਼ੁਰੂ ਕਰਵਾਇਆ ਤਾਂ ਉਹਨਾਂ ਨੇ ਆਪਣਾ weight loss ਕੀਤਾ।
ਹੂੰ
ਉਹਨਾਂ ਨੂੰ ਬਵਾਸੀਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਜਿਹੜੀ ਕਿ ਅਸੀਂ ਕਿਸੇ ਨਾਲ ਵਾਅਦਾ ਨਹੀਂ ਕਰਦੇ ਤੁਹਾਡੀ ਇਹ ਪ੍ਰੋਬਲਮ ਦਾ ਹੱਲ ਹੋ ਸਕਦਾ।
ਓਕੇ। ਹੂੰ
ਕੋਈ ਵੀ ਪ੍ਰੋਬਲਮ ਆ, ਜਾਣੀ ਕਿ ਆਪਣਾ ਜਦੋਂ weight loss ਹੁੰਦਾ ਗਾ, ਉਹਦੇ ਨਾਲ ਬਹੁਤ ਹੀ ਜ਼ਿਆਦਾ ਇੱਦਾਂ ਦੀਆਂ ਪ੍ਰੋਬਲਮ ਜਿਹੜੀਆਂ ਕਿ ਆਪਣੀਆਂ ਸੈੱਟ ਹੋ ਰਹੀਆਂ ਨੇ, ਯਾਨੀ ਕਿ ਅਸੀਂ ਖੁਦ ਹੈਰਾਨ ਆ ਗਏ ਕਿ ਇੱਦਾਂ ਇੱਦਾਂ ਦੀਆਂ ਪ੍ਰੋਬਲਮ ਆਪਣੀਆਂ ਸੈੱਟ ਹੋ ਰਹੀਆਂ। ਜਿੱਦਾਂ ਹੁਣ ਲੇਡੀਜ਼ ਪ੍ਰੋਬਲਮ ਹੋ ਗਈ ਪੀ ਸੀ ਓ ਡੀ ਵਗੈਰਾ ਦੀ, ਪੀਰੀਅਡ ਨਹੀਂ ਆਉਣੇ ਕਿਸੇ ਲੇਡੀਜ਼ ਨੂੰ, ਕਿਉਂਕਿ ਮੈਨੂੰ ਪਿਛਲੇ ਤਿੰਨ ਸਾਲਾਂ ਤੋਂ ਖੁਦ ਨੂੰ ਇਹ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਯਾਨੀ ਕਿ ਮੈਨੂੰ ਵਨ ਈਅਰ ਦਾ ਪੀਰੀਅਡ ਸਕਿਪ ਹੋ ਜਾਂਦੇ ਸੀ, ਨਹੀਂ ਆਉਂਦੇ ਸੀਗੇ, ਅਤੇ ਹੁਣ ਨਿਊਟ੍ਰੀਸ਼ਨ ਲੈਣ ਨਾਲ ਮੈਨੂੰ ਰੈਗੂਲਰ ਇਹ ਪ੍ਰੋਬਲਮ ਬਿਲਕੁਲ ਓਕੇ ਆ।
ਹਾਂਜੀ। ਹੂੰ
ਜਿਹੜੀ ਕਿ ਕਿੱਥੇ ਮੈਨੂੰ ਡਾਕਟਰ ਮੰਨ ਕੇ ਚੱਲੋ ਹਫ਼ਤੇ ਦੇ ਵਿੱਚ ਮੇਰਾ ਪੰਦਰਾਂ ਵੀਹ ਹਜ਼ਾਰ ਰੁਪਇਆ ਖਰਚਾ ਹੈਗਾ ਸੀਗਾ, ਅਤੇ ਮੇਰੇ ਡੇਲੀ ਦਾ ਨੌ ਸੌ ਦਾ ਇੱਕ ਇੰਜੈਕਸ਼ਨ ਲੱਗਦਾ ਹੁੰਦਾ ਸੀਗਾ।
ਹੂੰ
ਅਤੇ ਮੈਂ ਤਾਂ ਕਹਿੰਦੀ ਵੀ ਹਰ ਇੱਕ ਨੂੰ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਤੋਂ ਨਿਊਟ੍ਰੀਸ਼ਨ ਲਓ, ਪਰ ਤੁਸੀਂ ਪਹਿਲਾਂ ਸਾਡਾ ਕੰਟੈਕਟ ਨੰਬਰ ਲਓ ਅਤੇ ਫੋਲੋ ਕਰੋ ਸਾਨੂੰ, ਅਤੇ ਉਸ ਤੋਂ ਬਾਅਦ ਤੁਸੀਂ ਰਿਜ਼ਲਟ ਦੇਖੋ, ਲੋਕਾਂ ਦੇ ਰਿਵਿਊ ਦੇਖੋ, ਉਸ ਤੋਂ ਬਾਅਦ ਤੁਸੀਂ ਕੋਈ ਡਿਸੀਜ਼ਨ ਲਓ।
ਹਾਂ ਹਾਂ ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਅੱਜ ਹੀ ਸਾਡੇ ਨਾਲ ਉਹ ਕਰੋ।
ਠੀਕ ਹੈ।
ਹਾਂਜੀ।
ਤੇ ਦੋਸਤੋ, ਜਿਵੇਂ ਭੈਣ ਨੇ ਦੱਸਿਆ ਵੀ ਬਹੁਤ ਰੋਗ ਹੁੰਦੇ ਜਿਹੜੇ ਵੀ ਮਤਲਬ ਆਪਾਂ ਗੁਪਤ ਰੋਗ ਵੀ ਆਪਾਂ ਦੱਸ ਨਹੀਂ ਸਕਦੇ, ਉਹਨਾਂ ਦਾ ਵੀ ਹੱਲ ਹੁੰਦਾਗਾ। ਇੱਕ ਵਾਰੀ ਯਾਰ ਕੀ ਆਪਣਾ ਜਾਂਦਾ, ਇੱਕ ਵਾਰੀ ਕੰਟੈਕਟ ਕਰਕੇ ਤੁਸੀਂ ਜਾਣਕਾਰੀ ਜ਼ਰੂਰ ਲਿਓ, ਇੱਕ ਵਾਰੀ ਵਰਤ ਕੇ ਦੇਖੋ, ਕਿਉਂਕਿ ਬਾਹਲਾ ਖਰਚਾ ਵੀ ਨਹੀਂ ਆਉਂਦਾ ਹੈਗਾ। ਤੇ ਇੱਧਰ ਭੈਣ ਉਰੀਆਂ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਤ ਤਿੰਨ ਮਹੀਨਿਆਂ 'ਚ ਛੱਬੀ ਕਿੱਲੋ ਵਜਨ ਘਟਾਇਆ।
ਤੁਸੀਂ, ਮੈਂ ਤੁਹਾਡੇ ਤੋਂ ਐਂ ਪੁੱਛਣਾ ਚਾਹੂੰਗਾ ਵੀ ਤੁਸੀਂ ਨੇ ਸ਼ੁਰੂਆਤ ਕਰੀ ਸੀ ਇਹ ਨਿਊਟ੍ਰੀਸ਼ਨ ਦੀ?
ਹਾਂਜੀ, ਮੇਰੇ ਹਸਬੈਂਡ ਨੇ ਕੀਤੀ ਸੀ। ਉਹਨਾਂ ਨੇ ਪਹਿਲਾਂ ਪਚਵੰਜਾ ਕਿੱਲੋ ਵਜਨ ਘਟਾਇਆ ਸੀਗਾ।
ਹਾਂ ਹਾਂ
ਉਹਨਾਂ ਨੂੰ ਦੇਖ ਕੇ ਮੈਂ ਛੱਬੀ ਕਿੱਲੋ ਘਟਾਇਆ ਅਤੇ ਮੇਰੇ ਬੇਟੇ ਨੇ ਚੌਦਾਂ ਕਿੱਲੋ ਘਟਾਇਆ।
ਹਾਂ ਵੀ ਵਜ਼ਨ ਘਟਾਉਣ ਵਾਲੀ ਲਹਿਰ ਹੈ ਜਿਹੜੀ ਉਹ ਤੁਸੀਂ ਨੇ ਤੋਰੀ ਹੈਗੀ ਪੂਰੇ ਪੰਜਾਬ 'ਚ, ਵੀ ਮਤਲਬ ਪਤਲਾ ਮੋਟਾ ਰਹਿਣ ਨਹੀਂ ਦੇਣਾ ਕਿਸੇ ਨੂੰ, ਸਾਰਿਆਂ ਨੂੰ ਪਤਲੇ ਕਰ ਦੇਣਾ।
ਹਾਂਜੀ ਹਾਂਜੀ, ਮਨਦੀਪ ਸਰ ਤੋਂ ਚੱਲੀ ਹੈ ਜੀ ਇਹ। ਨਹੀਂ ਨਹੀਂ ਜੀ, ਅਸੀਂ ਹਾਂ, ਅਸੀਂ ਨੇ ਮਤਲਬ ਕਿ ਸਾ ਜਿੱਦਾਂ ਅਸੀਂ ਬਹੁਤ ਜ਼ਿਆਦਾ ਨਰਕ ਭਰੀ ਜ਼ਿੰਦਗੀ ਸੀਗੀ ਜਦੋਂ ਮੋਟਾਪਾ ਸੀਗਾ ਅਤੇ ਨਾ ਕਿਤੇ ਜਾਣਾ ਨਾ ਆਉਣਾ ਅਤੇ ਬਸ ਸਿਰਫ ਅੰਦਰ ਹੀ ਰੋਟੀਆਂ ਖਾਣੀਆਂ ਪੈ ਜਾਣਾ।
ਹੂੰ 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 ਹਾਂ
ਅਤੇ ਜਦੋਂ ਹੁਣ ਸਾਨੂੰ ਆਪਣੀ ਲਾਈਫ ਦਾ ਪਤਾ ਲੱਗਿਆ, ਜਿਊਣ ਦਾ ਪਤਾ ਲੱਗਿਆ, ਤਾਂ ਹੁਣ ਅਸੀਂ ਇਹ ਸੋਚਦੇ ਹਾਂ ਕਿ ਵੀ ਅਸੀਂ ਲੋਕਾਂ ਨੂੰ ਵੀ ਇੱਦਾਂ ਹੀ ਜਿਊਣ ਦੀ ਲਾਈਫ ਦੇਈਏ ਅਤੇ ਅਸੀਂ ਹਰ ਇੱਕ ਨੂੰ ਫਿੱਟ ਕਰਨਾ ਚਾਹੁੰਦੇ ਹਾਂ।
ਹਾਂ ਹਾਂ ਹਾਂ
ਕਿਉਂਕਿ ਜੇ ਕਈ ਲੋਕ ਕਹਿੰਦੇ ਨੇ ਕਿ ਇਹਦਾ ਸਾਈਡ ਇਫੈਕਟ ਸਾਈਡ ਇਫੈਕਟ ਕੋਈ ਨਹੀਂ, ਕਿਉਂਕਿ ਦੇਖੋ ਅਸੀਂ ਜਦੋਂ ਲਿਆ ਤਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਦਿੱਤਾ, ਅਸੀਂ ਆਪਣੇ ਘਰ ਤੋਂ ਸ਼ੁਰੂ ਕੀਤਾ।
ਹੂੰ ਹਾਂ
ਮੇਰੀ ਢਾਈ ਸਾਲ ਦੀ ਬੇਟੀ ਹੈ ਕਿ ਜਿਹੜੀ ਉਹ ਵੀ ਲੈ ਰਹੀ ਆ ਨਿਊਟ੍ਰੀਸ਼ਨ।
ਓਕੇ, ਢਾਈ ਸਾਲ ਦੀ ਬੇਟੀ ਵੀ ਲੈ ਸਕਦਾ, ਢਾਈ ਸਾਲ ਦਾ ਜਵਾਕ ਵੀ ਲੈ ਸਕਦਾ ਦੋਸਤੋ। ਤੇ
ਜਿੱਦਾਂ ਕਈ ਵਾਰੀ ਬੱਚਿਆਂ ਦੀ ਇਮਿਊਨਿਟੀ ਵੀਕ ਹੁੰਦੀ ਆ ਅਤੇ ਬੱਚੇ ਖਾਣਾ ਨਹੀਂ ਖਾਂਦੇ ਹੈਗੇ, ਬੱਚੇ ਬਿਮਾਰ ਬਹੁਤ ਜ਼ਿਆਦਾ ਰਹਿੰਦੇ ਨੇ, ਉਹਨਾਂ ਲਈ ਬੱਚਿਆਂ ਲਈ ਅਲੱਗ ਤੋਂ ਆ।
ਹੂੰ ਹਾਂਜੀ
ਕਿਸੇ ਦੀ ਸਕਿੰਨ ਪ੍ਰੋਬਲਮ ਆ, ਸਕਿੰਨ ਦਾ ਵੀ ਸਾਡੇ ਕੋਲ ਹੈਗਾ ਅਤੇ।
ਹੂੰ
ਜਦੋਂ ਕਿ ਆਪਾਂ ਇਹ ਕਹਿੰਦੇ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਲਵੋ ਤਾਂ ਲਵੋ, ਸਿਰਫ ਸਾਡੀ ਇੰਸਟਾਗ੍ਰਾਮ 'ਤੇ fit Mandeep five Instagram I D ਆ, ਜਿਨ੍ਹਾਂ ਨੇ ਮੇਨ ਸ਼ੁਰੂਆਤ ਕੀਤੀ ਸੀ ਇਸ ਚੀਜ਼ ਦੀ।
ਹੂੰ ਵੀ ਪ੍ਰੂਫ ਪਏ ਨੇ ਤੁਹਾਡੇ ਲਵੇ।
ਪ੍ਰੂਫ ਉਹਦੇ ਵਿੱਚੋਂ ਵਨ ਡੇ ਦਾ ਵਨ ਡੇ ਰਿਜ਼ਲਟ ਪਾ ਰਹੇ ਨੇ।
ਹੂੰ
ਤੁਸੀਂ ਉਹਨੂੰ ਪਹਿਲਾਂ ਦੇਖੋ, ਉਹਨੂੰ ਫੋਲੋ ਕਰੋ ਅਤੇ ਦੇਖ ਕੇ ਆਪਣਾ ਉਸ ਤੋਂ ਬਾਅਦ ਡਿਸੀਜਨ ਲਵੋ ਕਿ ਲੈਣਾ ਕਿ ਨਹੀਂ ਲੈਣਾ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਤੇ ਭੈਣ, ਤੁਸੀਂ ਤਾਂ ਦੱਸ ਹੀ ਦਿੱਤਾ ਨਾ ਘਟਾਇਆ, ਕੋਈ ਐਨਰਜੀ ਮਤਲਬ ਲੋ ਹੋਈ ਹੋਵੇ ਖਾ ਕੇ ਪ੍ਰੋਡਕਟ, ਜੇ ਲੋ ਹੋ ਜਾਂਦੇ ਹੁੰਦਾ?
ਹਾਂਜੀ। ਨਹੀਂ ਜੀ, ਬਿਲਕੁਲ, ਸਮਾਂ ਤੋਂ ਮੇਰੇ 'ਚ ਐਨਰਜੀ ਦੁੱਗਣੀ ਹੋ ਗਈ ਜੀ।
ਐਨਰਜੀ ਦੁੱਗਣੀ ਹੋ ਗਈ। ਤੁਸੀਂ ਦੇਖ ਸਕਦੇ ਹੋ ਦੋਸਤੋ ਵੀ ਮਤਲਬ ਪਹਿਲਾਂ ਸਰੀਰ ਡਿੱਗੂ ਡਿੱਗੂ ਜਿਹਾ ਕਰੀ ਜਾਂਦਾ ਹੋਊਗਾ, ਹਨਾ?
ਹਾਂਜੀ, ਪਹਿਲਾਂ ਬੈੱਡ ਤੋਂ ਉੱਠਣ ਦਾ ਜੀਅ ਨਹੀਂ ਕਰਦਾ ਸੀ, ਹੁਣ ਤਾਂ ਸ਼ਾਮ ਨੂੰ ਰਾਤ ਤੱਕ ਵੀ ਸੈਰ ਕਰੀ ਜਾਂਦੇ ਹਾਂ ਜੀ ਅਤੇ ਮੈਂ ਆਪਣੀ ਹਾਈਟ ਵੀ ਵਧਾਈ ਹੈ ਜੀ।
ਅੱਛਾ, ਜਿਹੜੀਆਂ ਕੁੜੀਆਂ ਮਤਲਬ ਸਰੀਰ ਡਿੱਗੂ ਡਿੱਗੂ ਕਰੀ ਜਾਂਦਾ ਗਾ, ਆਹ ਭੈਣ ਤੁਹਾਡੇ ਲਈ ਐਗਜ਼ਾਮਪਲ ਹੈਗੀ ਬਹੁਤ ਵੱਡੀ ਵੀ ਇੱਕ ਵਾਰੀ ਪ੍ਰੋਡਕਟ ਖਾ ਕੇ ਦੇਖੋ ਵੀ ਮਤਲਬ ਮੈਂ ਜੇ ਕੋਈ ਮਤਲਬ ਸਰੀਰ ਫਿੱਟ ਹੈਗਾ ਮਤਲਬ ਅਗਲੇ ਦਾ ਵੀ ਐਂ ਜੇ ਹੋ ਜਾਂਦਾ ਵੀ ਐਨਰਜੀ ਜੀ ਨਹੀਂ ਹੈਗੀ, ਉਹ ਵੀ ਲੈ ਸਕਦਾ ਪ੍ਰੋਡਕਟ?
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਲੈ ਸਕਦੇ ਨੇ। ਕੋਈ ਇਹਦਾ ਸਾਈਡ ਇਫੈਕਟ ਨਹੀਂ, ਇਹ ਤਾਂ ਵੈਜੀਟੇਬਲ ਅਤੇ ਫਰੂਟਸ ਤੋਂ ਬਣਿਆ ਹੋਇਆ ਅਤੇ ਕੋਈ ਮੈਡੀਸਨ ਨਹੀਂ ਹੈਗੀ, ਕੋਈ ਟੈਬਲੇਟ ਨਹੀਂ ਦੇਣੀ ਹੈਗੀ, ਸਿਰਫ ਇੱਕ ਖਾਣਾ ਇਹ ਤਾਂ ਆਪਣਾ ਅਤੇ ਨਿਊਟ੍ਰੀਸ਼ਨ ਆ, ਹੋਰ ਕੁਛ ਨਹੀਂ ਹੈਗਾ ਇਹਦੇ ਵਿੱਚ।
ਅੱਛਾ, ਹਾਂ, ਹੂੰ ਠੀਕ ਹੈ। ਕੋਈ ਦਵਾਈ ਨਹੀਂ ਹੈਗੀ, ਕੋਈ ਮੈਡੀਸਨ ਨਹੀਂ ਹੈਗੀ। ਤੇ ਇੱਧਰ ਇੱਕ ਬਾਈ ਖੜਾ, ਬੰਦੇ ਵੀ ਘਟਾ ਸਕਦੇ ਤੇ ਇਹਨਾਂ ਨਾਲ ਗੱਲਬਾਤ ਕਰਨਾ। ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਕਿੰਨਾ ਵਜ਼ਨ ਸੀਗਾ ਜੀ?
ਸਤਿ ਸ਼੍ਰੀ ਅਕਾਲ ਵੀਰੇ। ਇੱਕ ਕੁਆਂਟਲ ਸੀਗਾ ਜੀ।
ਇੱਕ ਕੁਆਂਟਲ। ਮਿੱਤਰੋ, ਕੁਆਂਟਲ ਕੁਆਂਟਲ ਵਾਲਿਆਂ ਨੂੰ ਲਾ ਰੱਖਿਆ ਜੱਫਾ ਬਾਈ ਉਹਨਾਂ ਨੇ। ਤੇ ਹੁਣ ਕਿੰਨਾ ਰਹਿ ਗਿਆ ਜੀ?
ਹੁਣ ਬਾਨਵੇਂ ਕਿੱਲੋ ਆ ਵੀਰੇ।
ਬਾਨਵੇਂ ਕਿਲੋ। ਤੇ ਘਟਾਈ ਜਾਂਦੇ ਹੋ, ਹਲੇ ਵੀ ਘਟਾਈ ਜਾਂਦੇ ਹੋ ਬਈ?
ਨਹੀਂ ਵੀਰੇ, ਹੁਣ ਖਾ ਕੇ ਛੱਡਤਾ ਜੀ। ਇੱਕ ਮਹੀਨਾ ਖਾਧਾ ਜੀ, ਇੱਕ ਮਹੀਨੇ 'ਚ ਅੱਠ ਕਿੱਲੋ ਘੱਟ ਗਿਆ ਜੀ ਮੇਰਾ।
ਹਾਂ, ਵੀ ਮਤਲਬ ਵੀ ਫਿੱਟ ਹੋ ਗਏ ਹੁਣ ਮਤਲਬ।
ਹਾਂਜੀ ਹਾਂ।
ਤੇ ਦੋਸਤੋ, ਮੈਂ ਬਾਹਲੀ ਗੱਲਾਂ ਕੀ ਕਰਨੀਆਂ ਨੇ ਯਾਰ, ਹੁਣ ਤੁਹਾਨੂੰ ਸਾਰੀਆਂ ਐਗਜ਼ਾਮਪਲਾਂ ਵੀ ਦੇਤੀਆਂ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਜਿਹੜੇ ਇੱਕ ਪ੍ਰੋਡਕਟ ਵੀ ਮਤਲਬ ਤੁਸੀਂ ਬਾਹਰ ਭੇਜ ਦਿੰਦੇ ਹੋ ਜੀ ਇਹ?
ਹਾਂਜੀ, ਸਾਡਾ ਹਰ ਇੱਕ ਕੰਟਰੀ ਦੇ ਵਿੱਚ ਜਾਂਦਾ, ਜਿਹਦੇ ਵਿੱਚ ਮਰਜ਼ੀ ਉਹ ਕਰ ਲਓ, ਕੋਰੀਅਰ ਚਾਰਜਿਸ ਆ ਉਹ ਤੁਸੀਂ ਦੇ ਸਕਦੇ ਹੋ।
ਪੰਜਾਬ ਦੇ ਵਿੱਚ ਫ੍ਰੀ ਆ ਤੁਹਾਡਾ?
ਪੰਜਾਬ ਦੇ ਵਿੱਚ ਫਰੀ ਆ ਜੀ।
ਪੂਰੇ ਪੰਜਾਬ ਦੇ ਵਿੱਚ ਫ੍ਰੀ ਆ ਇਹਨਾਂ ਦੇ ਪ੍ਰੋਡਕਟ। ਇੱਕ ਵਾਰੀ ਜਾਣਕਾਰੀ ਜ਼ਰੂਰ ਲਿਓ। ਤੇ ਆਹ ਭੈਣ ਉਰੇ ਤੁਹਾਡਾ ਨੰਬਰ ਚੱਕਣੇ, ਸਕਰੀਨ ਤੇ ਨੰਬਰ ਚੱਲੀ ਜਾਂਦਾਗਾ। ਹਾਂਜੀ ਦੋਸਤੋ, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਸੇ ਦਾ ਭਲਾ ਹੋਊ।